ਲਓ ਜੀ, ਜਿਸ ਗੱਲ ਦਾ ਇੰਤਜ਼ਾਰ ਸੀ ਤਮਾਮ ਪੰਜਾਬ ਦੀ ਆਵਾਮ ਨੂੰ, ਪੰਜਾਬ ਦੇ ਪੰਥਕ ਸਿਆਸੀ ਗਲਿਆਰਿਆਂ ਦੇ ਵਿੱਚ ਉੱਠੀ ਇਸ ਵੱਡੀ ਖਬਰ ਨੂੰ ਲੈ ਕੇ ਉਸ ਇੰਤਜ਼ਾਰ ਦੀ ਘੜੀ ਹੁਣ ਖਤਮ ਹੁੰਦੀ ਜਾ ਰਹੀ ਹੈ। ਜੀ ਹਾਂ, ਅਠਾਈ ਜਨਵਰੀ ਵੀਹ ਸੌ ਪੱਚੀ ਨੂੰ ਸ਼੍ਰੀ Akal takhat sahib ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਵੱਲੋਂ emergencymeeting ਸੱਦ ਲਈ ਗਈ ਹੈ। ਜੀ ਹਾਂ, ਇਸ ਵੇਲੇ ਦੀ ਇਹ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। emergencymeeting ਜਿਹੜੀ ਸੱਦੀ ਗਈ ਹੈ ਅਠਾਈ ਜਨਵਰੀ ਨੂੰ ਠੀਕ ਸਵੇਰੇ ਗਿਆਰਾਂ ਵਜੇ ਉਹਨਾਂ ਦੇ ਵੱਲੋਂ ਇਸ ਸਾਰੀ ਮੀਟਿੰਗ ਦੇ ਵਿੱਚ ਆ ਜਿਹੜਾ ਵਿਚਰਿਆ ਜਾਵੇਗਾ ਤੇ ਇਸ ਦੇ ਵਿੱਚੋਂ ਵੱਡੇ ਫੈਸਲੇ ਜਿਹੜੇ ਨੇ ਉਹ ਹੋ ਸਕਦੇ ਨੇ। ਫੈਸਲੇ ਹੋ ਸਕਦੇ ਨੇ ਸ਼੍ਰੋਮਣੀ akali dal ਦੇ ਵੱਲੋਂ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਉੱਪਰ ਇਲਜ਼ਾਮ ਲੱਗ ਰਹੇ ਨੇ, ਦੋਸ਼ ਲੱਗ ਰਹੇ ਨੇ ਕਿ ਉਹਨਾਂ ਦੇ ਵੱਲੋਂ ਸ਼੍ਰੀ Akal takhat sahib ਤੋਂ ਹੋਏ ਫਰਮਾਨ ਨੂੰ ਇਨ ਬਿਨ ਨਹੀਂ ਲਾਗੂ ਕੀਤਾ ਗਿਆ, ਨਹੀਂ ਮੰਨਿਆ ਗਿਆ। ਨਾਲ ਦੀ ਨਾਲ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਉੱਪਰ ਪਿਛਲੇ ਦਿਨਾਂ ਦੇ ਵਿੱਚ ਹੋਈ ਕਾਰਵਾਈ ਨੂੰ ਲੈ ਕੇ ਵੀ ਆ ਜਿਹੜੀ ਹੈ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਸਕਦੀ ਹੈ। ਨਾਲ ਦੀ ਨਾਲ ਜਿਹੜੀ ਇੱਕ ਤੋਂ ਬਾਅਦ ਇੱਕ ਕੁਝ ਕੁ ਸੈਕਿੰਡਸ ਦੀ ਵੀਡੀਓ ਜਿਹੜੀ ਬਾਰ-ਬਾਰ ਵਾਇਰਲ ਕੀਤੀ ਜਾ ਰਹੀ ਹੈ, ਇੱਕ ਤੋਂ ਬਾਅਦ ਇੱਕ ਨਵੀਂ ਵੀਡੀਓ ਨਿਕਲ ਕੇ ਸਾਹਮਣੇ ਆਉਂਦੀ ਹੈ, ਜਦੋਂ ਵਿਰਸਾ ਸਿੰਘ ਵਲਟੋਹਾ ਹੋਰਾਂ ਦੇ ਵੱਲੋਂ ਆ ਪੰਜ ਸਿੰਘ ਸਾਹਿਬਾਨਾਂ ਦੇ ਸਾਹਮਣੇ ਬੈਠ ਕੇ ਉੱਥੇ ਤਮਾਮ ਜਿਹੜੀ ਆਪਣੇ ਪੱਖ ਦੀ ਗੱਲ ਕੀਤੀ ਗਈ ਸੀ ਤੇ ਸਿੰਘ ਸਾਹਿਬਾਨਾਂ ਦੇ ਵੱਲੋਂ ਉਹਨਾਂ ਨੂੰ ਦਸ ਸਾਲ ਦੇ ਲਈ ਸ਼੍ਰੋਮਣੀ akali dal ਤੋਂ ਸਿਆਸਤ ਤੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ ਸੀ। ਸੋ ਇਸ ਜਾਣਕਾਰੀਆਂ ਦੇ ਨਾਲ ਕਿਤੇ ਨਾ ਕਿਤੇ ਜਿੱਥੇ ਸ਼੍ਰੋਮਣੀ akali dal ਦੀਆਂ ਚਿੰਤਾਵਾਂ ਵਧੀਆਂ ਨੇ, ਉੱਥੇ ਹੀ ਬਾਗੀ ਧੜੇ ਦੇ ਆਗੂ ਜਿਹੜੇ ਨੇ ਜਾਂ ਫਿਰ ਕਹਿ ਲਈਏ ਸੁਧਾਰ ਲਹਿਰ ਜਿਨ੍ਹਾਂ ਦੇ ਵੱਲੋਂ ਭੰਗ ਕੀਤੀ ਗਈ ਸੀ, ਪ੍ਰੇਮ ਸਿੰਘ ਚੰਦੂਮਾਜਰਾ ਹੋ ਜਾਣ, ਗੁਰਪ੍ਰਤਾਪ ਸਿੰਘ ਵਡਾਲਾ ਹੋ ਜਾਣ, ਵੀ ਜਿਵੇਂ ਦੋ ਦਸੰਬਰ ਵੀਹ ਸੌ ਚੌਵੀ ਨੂੰ ਵੱਡਾ ਫਰਮਾਨ ਉੱਥੋਂ ਜਾਰੀ ਹੋਇਆ ਸੀ, sukhbir singh badal ਸਣੇ ਤਮਾਮ ਸ਼੍ਰੋਮਣੀ akali dal ਦੇ ਆਗੂਆਂ ਨੂੰ ਸਜ਼ਾ ਯਾਫਤਾ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਬਹੁਤ ਵੱਡੇ ਪੱਧਰ ਦੇ ਉੱਪਰ ਸਿੱਖ ਸੰਗਤਾਂ ਦੇ ਵਿੱਚ, ਪੰਜਾਬ ਦੀ ਆਵਾਮ ਦੇ ਵਿੱਚ ਇਸ ਗੱਲ ਨੂੰ ਲੈ ਕੇ, ਇਸ ਫਰਮਾਨ ਨੂੰ ਲੈ ਕੇ ਹਾਂ ਪੱਖੀ ਹੁੰਗਾਰਾ ਦੇਖਣ ਨੂੰ ਮਿਲਿਆ ਸੀ ਕਿ ਇਸੇ ਤਰੀਕੇ ਦੇ ਫਰਮਾਨ ਜਿਹੜੇ ਨੇ ਸ਼੍ਰੀ Akal takhat sahib ਤੋਂ ਸੁਣਾਏ ਜਾਣੇ ਚਾਹੀਦੇ ਨੇ। ਸੋ ਹੁਣ ਦੁਬਾਰਾ ਸੱਦੀ ਗਈ emergencymeeting ਜਿਹੜੀ ਹੈ ਇਹਦੇ ਕੀ ਮਾਇਨੇ ਹੋ ਸਕਦੇ ਨੇ, ਕਿਸ ਤਰੀਕੇ ਦੇ ਨਾਲ ਇਸ ਦੇ ਵਿੱਚੋਂ ਵੱਡੇ ਫੈਸਲੇ ਜਿਹੜੇ ਨੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਵੱਲੋਂ ਸੁਣਾਏ ਜਾ ਸਕਦੇ ਨੇ, ਇਸ ਦੀਆਂ ਕਿਆਸਰਾਈਆਂ ਲੱਗਣੀਆਂ, ਇਸ ਦੀਆਂ ਪੇਸ਼ਨਗੋਈਆਂ ਹੋਣੀਆਂ ਸ਼ੁਰੂ ਹੋ ਚੁੱਕੀਆਂ ਨੇ। ਸੋ ਇਸ ਸਭ ਦੇ ਦਰਮਿਆਨ ਬਹੁਤ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਦੇ ਵਿੱਚੋਂ ਇੱਕ ਦੋ ਚੀਜ਼ਾਂ ਦੇ ਬਾਰੇ ਜਾਣਕਾਰੀਆਂ ਤੁਹਾਨੂੰ ਦਿੰਦੇ ਹਾਂ। ਦਰਅਸਲ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਕੋਲ ਬਹੁਤ ਸਾਰੇ ਲੋਕਾਂ ਦੇ ਵੱਲੋਂ ਵਫਦ ਦੇ ਰੂਪ ਦੇ ਵਿੱਚ ਜਾਇਆ ਜਾ ਰਿਹਾ ਹੈ। ਕਦੇ ਐਸਜੀਪੀਸੀ ਮੈਂਬਰਾਂ ਦੇ ਵੱਲੋਂ ਰੁਖ ਕੀਤਾ ਜਾ ਰਿਹਾ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਦਾ, ਕਦੇ ਉੱਥੇ ਸ਼੍ਰੋਮਣੀ ਜਿਹੜੇ ਜਥੇ ਨੇ, ਢਾਡੀ ਜਥੇ ਨੇ, ਉਹਨਾਂ ਦੇ ਵੱਲੋਂ ਪਹੁੰਚ ਕੀਤੀ ਜਾ ਰਹੀ ਹੈ, ਕਦੇ ਬਾਗੀ ਧੜੇ ਦੇ ਲੋਕ ਗੁਰਪ੍ਰਤਾਪ ਸਿੰਘ ਵਡਾਲਾ, ਪ੍ਰੇਮ ਸਿੰਘ ਚੰਦੂਮਾਜਰਾ ਤੇ ਹੋਰ ਬਹੁਤ ਆਤ ਲੋਕ ਜਿਨ੍ਹਾਂ ਦੇ ਵੱਲੋਂ ਲਗਾਤਾਰ ਇਸ ਮਸਲੇ ਨੂੰ ਚੁੱਕਿਆ ਜਾ ਰਿਹਾ ਹੈ ਕਿ ਭਾਈ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਵੱਲੋਂ ਸ਼੍ਰੀ Akal takhat sahib ਦੇ ਹੁਕਮਾਂ ਦੀ ਤਾਮੀਲ ਨੂੰ ਲੈ ਕੇ ਜਿਸ ਤਰੀਕੇ ਦੇ ਨਾਲ ਪਿਛਲੇ ਸਮੇਂ ਦੇ ਵਿੱਚ ਵੱਡੇ ਬਿਆਨ ਦਿੱਤੇ ਗਏ, ਕਿਹਾ ਗਿਆ ਕਿ ਇਨ ਬਿਨ ਉਸ ਤਰੀਕੇ ਦੇ ਨਾਲ ਉਹ ਫਰਮਾਨ ਜਿਹੜੇ ਨੇ ਲਾਗੂ ਨਹੀਂ ਹੋਏ, ਇਸੇ ਕਰਕੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਉੱਪਰ ਕਿਤੇ ਨਾ ਕਿਤੇ ਇਸ ਨੂੰ ਲੈ ਕੇ ਪ੍ਰਭਾਵ ਜਿਹੜਾ ਉਹ ਵਾਧਾ ਦਿਖਾਈ ਦੇ ਰਿਹਾ ਸੀ। ਇਸੇ ਕਰਕੇ ਇਸ ਪ੍ਰਭਾਵ ਦੇ ਮੱਦੇਨਜ਼ਰ ਉਹਨਾਂ ਦੇ ਵੱਲੋਂ ਅਠਾਈ ਜਨਵਰੀ ਨੂੰ ਠੀਕ ਗਿਆਰਾਂ ਵਜੇ emergencymeeting ਸੱਦ ਲਈ ਗਈ ਹੈ। ਹੁਣ ਇਸ emergencymeeting ਦੇ ਵਿੱਚ ਕਿ ਇਸ ਤਰੀਕੇ ਦੇ ਨਾਲ ਕੀ ਕੁਝ ਐਮਰਜੈਂਸੀ ਰੂਪ ਦੇ ਵਿੱਚ ਵੇਖਣ ਨੂੰ ਮਿਲੇਗਾ ਕਿ ਸ਼੍ਰੋਮਣੀ akali dal ਨੂੰ ਕਿਸੇ ਤਰੀਕੇ ਦੇ ਨਾਲ ਕੋਈ ਦੰਡਨੀय ਫੈਸਲਾ ਉੱਥੋਂ ਸੁਣਾਏ ਸੁਣਾਇਆ ਜਾਵੇਗਾ, ਜਾਂ ਫਿਰ ਇਹ ਸਾਰੀਆਂ ਸਥਿਤੀਆਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਵੱਡੇ ਪੱਧਰ ਦੇ ਉੱਪਰ ਪਿਛਲੇ ਸਮੇਂ ਦੇ ਵਿੱਚ ਇਹ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਸੀ ਕਿ ਸ਼੍ਰੋਮਣੀ akali dal ਦੇ ਵੱਲੋਂ ਜਿਸ ਤਰੀਕੇ ਫਰਮਾਨ ਨਹੀਂ ਮੰਨੇ ਗਏ, ਡਾਕਟਰ ਦਲਜੀਤ ਸਿੰਘ ਚੀਮਾ ਹੋਰਾਂ ਦੇ ਵੱਲੋਂ ਬਿਆਨ ਦਿੱਤਾ ਜਾਂਦਾ ਕਿ ਭਾਈ ਅਸੀਂ ਸ਼੍ਰੀ Akal takhat sahib ਦੇ ਸਾਰੇ ਫਰਮਾਨ ਮੰਨ ਗਏ ਨੇ, ਤੇ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਿਹਾ ਸੀ ਕਿ ਅਸੀਂ ਕਿਸੇ ਵੀ ਤਰੀਕੇ ਦੇ ਨਾਲ ਸ਼੍ਰੀ Akal takhat sahib ਦੀ ਫਸੀਲ ਤੋਂ ਹੋਏ ਫੈਸਲਿਆਂ ਤੋਂ ਬਾਹਰ ਨਹੀਂ ਆ। ਇਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਵੱਡਾ ਆ ਸਵਾਲੀਆ ਚਿੰਨ੍ਹ ਜਿਹੜਾ ਹੈ ਉਹ ਪੰਥਕ ਗਲਿਆਰਿਆਂ ਦੇ ਵਿੱਚ, ਪੰਥਕ ਸਿਆਸਤ ਦੇ ਵਿੱਚ ਬਣ ਕੇ ਘੁੰਮ ਰਿਹਾ ਸੀ। ਇਹ ਸਭ ਦੇ ਉੱਪਰ ਵਧੇਰੀ ਜਾਣਕਾਰੀ ਲਵਾਂਗੇ ਤੇ ਮੇਰੇ ਨਾਲ ਸਰਦਾਰ ਰਾਜਦੇਵ ਸਿੰਘ ਖਾਲਸਾ ਜਿਹੜੇ ਨੇ ਉਹ ਮੌਜੂਦ ਨੇ। ਐਡਵੋਕੇਟ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਹਮਦਰਦ ਟੀਵੀ ਦੇ ਉੱਪਰ।
ਵਾਹਿਗੁਰੂ ਜੀ ਕੀ ਫਤਿਹ, ਬਹੁਤ ਮਿਹਰਬਾਨੀ
ਜੀ। ਰਾਜਦੇਵ ਜੀ, ਸਭ ਤੋਂ ਪਹਿਲਾ ਪ੍ਰਤੀਕਰਮ ਤੁਹਾਡਾ ਜਾਣਨਾ ਚਾਹਾਂਗੇ ਕਿ ਕਿਵੇਂ ਵੇਖਦੇ ਹੋ ਅਠਾਈ ਜਨਵਰੀ ਵੀਹ ਸੌ ਪੱਚੀ ਨੂੰ ਹੁਣ emergencymeeting ਇੱਕ ਸੱਦ ਲਈ ਗਈ ਹੈ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਵੱਲੋਂ, ਕੀ ਇਸ ਮੀਟਿੰਗ ਦੇ ਵਿੱਚ ਵੱਡੇ ਫੈਸਲੇ ਹੋ ਸਕਦੇ ਨੇ? ਜਿਸ ਤਰੀਕੇ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਬਹੁਤ ਵੱਡੇ ਸਵਾਲ ਜਿਹੜੇ ਉੱਠੇ ਆ ਉਹ ਉੱਠੇ ਸ਼੍ਰੋਮਣੀ akali dal ਦੇ ਉੱਪਰ ਕਿ ਫਸੀਲ ਤੋਂ ਹੋਏ ਫੈਸਲੇ ਉਹਨਾਂ ਨੇ ਮੰਨੇ ਨਹੀਂ, ਬਾਗੀ ਧੜਾ ਵੀ ਲਗਾਤਾਰ ਦੋਸ਼ ਲਾਉਂਦਾ ਆ ਰਿਹਾ ਤੇ ਇੱਕ ਤੋਂ ਬਾਅਦ ਇੱਕ ਪੱਤਰ ਜਿਹੜੇ ਨੇ ਉਹ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਣਾ ਤੱਕ ਪਹੁੰਚ ਰਹੇ ਨੇ। ਉਹਨਾਂ ਸਾਰੇ ਆ ਕਾਰਜਕਾਲ ਦੇ ਦੌਰਾਨ ਕੀ ਕੁਝ ਜਾਣਕਾਰੀਆਂ ਜਾਂ ਫਿਰ ਕਿਸ ਤਰੀਕੇ ਦੇ ਨਾਲ ਇਹ ਸਾਰੇ ਮਸਲੇ ਮਫਾਦ ਨੂੰ ਵੇਖਦੇ ਹੋ?
ਦੇਖੋ ਜੀ, ਬੜਾ ਮੇਰਾ ਖਿਆਲ ਹੈ ਕਿ ਅਠਾਈ ਤਰੀਕ ਹੈ ਜਿਹੜੀ ਬੜੀ ਇਤਿਹਾਸਕ ਹੋਊਗੀ ਤੇ ਨਹੀਂ ਇਹ emergencymeeting ਜਿਹੜੀ ਹੈ ਸੰਕਟਕਾਲੀਨ ਮੀਟਿੰਗ ਸੱਦਣ ਦਾ ਕੋਈ ਮਤਲਬ ਨਹੀਂ ਬਣਦਾ ਸੀ। ਮੈਂ ਸਿੰਘ ਸਾਹਿਬ ਨੂੰ, ਗਿਆਨੀ ਰਘਬੀਰ ਸਿੰਘ ਹੋਰਾਂ ਨੂੰ, ਜਿਹੜੀ ਬੜੀ ਮਹਾਨ ਹਸਤੀ ਨੇ ਤੇ ਮਹਾਨ ਜਿਹੜੇ Akal takhat sahib ਦੇ ਉਹ ਜਥੇਦਾਰ ਸਾਹਿਬ ਨੇ, ਉਹਨਾਂ ਨੂੰ ਮੈਂ ਬੇਨਤੀ ਕਰਨੀ ਚਾਹੂੰਗਾ ਕਿ ਪਹਿਲਾਂ ਦੋ ਤੇ ਕਮੀਆਂ ਰਹਿ ਗਈਆਂ ਕਿ ਜਿਹੜਾ ਇਹ ਕੀਤਾ ਉਹਨਾਂ ਨੇ, ਇਹ ਸਿਰਫ akali dal Badal ਜੀ ਨੂੰ ਬਾਦਲ ਦਲ ਕਹਿੰਦੇ ਸੀ, ਉਹਦੇ ਵਿੱਚ ਸਮਝੌਤੇ ਦੀ ਕਾਰਵਾਈ ਸ਼ੁਰੂ ਕੀਤੀ ਗਈ।
ਜੀ,
ਤੇ ਮੇਰੇ ਖਿਆਲ ਦੇ ਵਿੱਚ ਜਿਸ ਤਰ੍ਹਾਂ ਪਹਿਲਾਂ ਹੋਇਆ ਸੀ ਸਿੰਘ ਸਾਹਿਬਾਨ ਵੇਲੇ ਕਿ ਸਾਰੇ akali dal ਭੰਗ ਕਰਕੇ ਅਕਾਲ ਤਖਤ ਤੇ ਪੇਸ਼ ਹੋਣ ਜਿਹੜੇ ਵੱਖ-ਵੱਖ ਧੜੇ ਨੇ akali dal ਦੇ ਉਹ ਸਾਰੇ ਭੰਗ ਹੋ ਜਾਣ ਤੇ ਫਿਰ ਇੱਕ akali dal ਬਣਾਇਆ ਜਾਵੇ ਤੇ ਉਹ ਸਿਰਫ ਦੋ ਧੜਿਆਂ ਵਿੱਚ ਨਹੀਂ, ਜਿਹੜਾ ਬਾਦਲ ਦਲ ਦੇ ਦੋ ਧੜਿਆਂ ਦੀ ਲੜਾਈ ਨਹੀਂ ਮਿਟਾਉਣੀ, ਇਹ ਸਿੱਖ ਪੰਥ ਦੀ ਨੁਮਾਇੰਦਾ ਜਮਾਤ ਹੈ ਜਿਹੜਾ ਸ਼੍ਰੋਮਣੀ akali dal ਹੈ, ਉੱਨੀ ਸੌ ਵੀਹ ਦੇ ਵਿੱਚ ਕਾਇਮ ਹੋਇਆ ਸੀ ਤੇ ਕੋਈ ਇਸ ਤੋਂ ਮੁਨਕਰ ਨਹੀਂ ਹੋ ਸਕਦਾ।
ਜੀ, ਜੀ। ਬਿਲਕੁਲ।
ਤੇ ਜੇ ਸਿੰਘ ਸਾਹਿਬ ਦੇ ਹੁਕਮਾਂ ਦੇ ਬਾਵਜੂਦ ਵੀ ਕੋਈ ਕਿਸੇ akali dal ਨੂੰ ਕਾਇਮ ਰੱਖੂਗਾ ਤਾਂ ਕੌਮ ਨੇ ਉਸ ਦੀ ਆਵਾਜ਼ ਨਹੀਂ ਸੁਣਨੀ। ਤੋ ਇਸ ਦੇ ਵਿੱਚ ਜਿੰਨੇ ਵੀ ਅਕਾਲੀ ਧੜਿਆਂ ਦੇ ਪ੍ਰਧਾਨ ਨੇ ਜਾਂ ਪਹਿਲਾਂ ਜਿਹੜੇ ਸਾਬਕਾ ਐਮ ਐਲ ਏ ਰਹੇ ਨੇ ਜਾਂ ਮੌਜੂਦਾ ਐਮ ਐਲ ਏ ਨੇ, ਤੇ ਸਾਰੇ ਸਾਬਕਾ ਮੈਂਬਰ ਪਾਰਲੀਮੈਂਟ ਤੇ ਜਿਹੜੇ ਮੌਜੂਦਾ ਮੈਂਬਰ ਪਾਰਲੀਮੈਂਟ ਨੇ ਤੇ ਇਹਨਾਂ ਨੇ ਮਤਲਬ ਚੁਣੀਆਂ ਹੋਈਆਂ ਇਲੈਕਟਡ ਪੋਜੀਸ਼ਨਾਂ ਹੋਲਡ ਕਰੀਆਂ ਨੇ, ਸਭ ਨੂੰ ਬੁਲਾ ਕੇ ਹੁਕਮਨਾਮਾ ਜਾਰੀ ਕੀਤਾ ਜਾਵੇ।
ਜੀ,
ਤੇ ਉਹਨਾਂ ਦੀ ਫਿਰ ਜਿਹੜੀ ਹੈ ਉਹ ਸਾਰੇ ਅਕਾਲੀ ਦਲਾਂ ਨੂੰ ਇਕੱਠੇ ਕਰਕੇ ਇੱਕ akali dal ਬਣਾਇਆ ਜਾਵੇ, ਜਿਹੜੀ ਇੱਕੋ ਇੱਕ ਸਿੱਖ ਨੁਮਾਇੰਦਾ ਜਮਾਤ ਹੋਵੇ।
ਜੀ।
ਤੇ ਹੁਣ ਜਿਹੜਾ ਹੈ ਬਾਦਲ, sukhbir singh badal ਦੇ ਕਹਿਣ ਦੇ ਬਾਵਜੂਦ ਉਹਨਾਂ ਨੇ ਤਾਂ ਅਕਾਲ ਤਖਤ ਦਾ ਹੁਕਮ ਹੀ ਨਹੀਂ, ਕਿਉਂਕਿ ਉਹਨਾਂ ਨੇ ਸੱਤ ਮੈਂਬਰੀ ਕਮੇਟੀ ਬਣਾਈ ਸੀ।
ਹੂੰ
ਉਹ ਸੱਤ ਮੈਂਬਰੀ ਕਮੇਟੀ ਜਿਹੜੀ ਸੀਗੀ, ਉਹ ਸੱਤ ਮੈਂਬਰੀ ਕਮੇਟੀ ਨੇ ਭਰਤੀ ਸ਼ੁਰੂ ਕਰਨੀ ਸੀ।
ਹੂੰ
ਉਹਨਾਂ ਨੇ ਕਹਿ ਦਿੱਤਾ ਜੀ ਸੱਤ ਮੈਂਬਰੀ ਕਮੇਟੀ ਦੀ ਥਾਂ ਇੱਕ ਆਪ ਦੀ ਬਣਾ ਲਈ, ਕਹਿੰਦੇ ਅਸੀਂ ਉਹਦੇ ਚੋਂ ਚਾਰ ਮੈਂਬਰ ਲੈ ਲਏ ਜਿਹੜੇ ਸੱਤਾਂ ਚੋਂ ਆ।
ਹੂੰ
ਉਹ ਕਿਵੇਂ ਬਣਾ ਸਕਦੇ ਸੀ? Akal takhat sahib ਦੇ ਜਥੇਦਾਰ ਦੇ ਹੁਕਮ ਦੇ ਉੱਤੋਂ ਦੀ ਇੱਕ ਹੋਰ ਕਮੇਟੀ ਕਿਵੇਂ ਬਣਾ ਸਕਦੇ ਆ?
ਹੂੰ
ਤੇ ਉਹ ਕਮੇਟੀ ਜਿਹੜੀ ਭਰਤੀ ਹੁਣ ਕਰ ਰਿਹਾ ਹੈ sukhbir singh badal ਜਾਂ ਬਲਵਿੰਦਰ ਸਿੰਘ ਭੁੰਦੜ, ਜਿਹੜੇ ਆਪਣੇ ਆਪ ਨੂੰ ਕਾਰਜਕਾਰੀ ਪ੍ਰਧਾਨ ਕਹਿੰਦੇ ਆ, ਇਹ ਸਿਰਫ ਗੈਰ ਕਾਨੂੰਨੀ ਨਹੀਂ ਹੈ, ਬਲਕਿ ਸਗੋਂ ਅਕਾਲ ਤਖਤ ਦੇ ਹੁਕਮਨਾਮੇ ਦੀ ਸਿੱਧੀ ਉਲੰਘਣਾ ਹੈ।
ਹੂੰ ਹੂੰ
ਸੋ ਇਹ ਜਿਹੜੀ ਇਹ ਕਮੇਟੀ ਹੈ, ਉਹਨਾਂ ਨੇ ਸਿੱਧਾ ਇਹ ਕਹਿ ਕੇ ਕਿ ਅਸੀਂ ਅਕਾਲ ਤਖਤ ਦੇ ਸਾਹਮਣੇ ਸਿਰ ਝੁਕਾਵਾਂਗੇ, ਅਸੀਂ ਮੰਨਾਂਗੇ, ਉਹ ਸਿੱਧੀ ਉਲੰਘਣਾ ਕਰ ਰਹੇ ਨੇ।
ਜੀ।
ਉਹ ਨਾਲੇ ਇੱਕ ਪਾਸੇ ਜਿਹੜਾ ਇਹ ਅਟਲ ਤੇ ਆਮ ਚੱਲਿਆ ਹੋਇਆ, ਇੱਕ ਪਾਸੇ ਕਹੀ ਜਾਓ ਅਸੀਂ ਗੁਰੂ ਮੂਹਰੇ ਸੀਸ ਨਿਵਾਵਾਂਗੇ, ਅਸੀਂ Akal takhat sahib ਮੂਹਰੇ ਸੀਸ ਨਿਵਾਵਾਂਗੇ, ਦੂਜੇ ਪਾਸੇ ਉਲੰਘਣਾ ਕਰਦੇ ਰਹੋ।
ਹੂੰ
ਇਹ ਤਾਂ ਮਹਾਰਤ ਬਣੀ ਹੋਈ ਹੈ। ਤੇ ਜਿੰਨੀ ਹੁਣ ਹੋਰ akali dal ਵੀ ਹੋਂਦ ਵਿੱਚ ਆ ਗਿਆ ਤੇ ਹੋਰ ਵੀ, ਤੇ ਮੈਂ ਸਮਝਦਾ ਕਿ ਠਿਕਰੀ ਵਾਲੇ ਸਰਦਾਰ ਜਸਵੀਰ ਸਿੰਘ ਸੰਧੂ ਜਿਹੜੇ ਪੱਤਰਕਾਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਸਰਦਾਰ ਤਰਸੇਮ ਸਿੰਘ ਨੇ ਸਪਸ਼ਟ ਕਿਹਾ ਕਿ ਜੇ ਅਕਾਲ ਤਖਤ ਤੋਂ ਅਜਿਹਾ ਹੁਕਮਨਾਮਾ ਆਉਂਦਾ ਵੀ ਸਾਰੇ akali dal ਜਿਹੜੇ ਉਹ ਇਕੱਠੇ ਹੋ ਜਾਣ, ਭੰਗ ਕਰੋ, ਤਾਂ ਅਸੀਂ ਕਰ ਦਾਂਗੇ।
ਹੂੰ ਹੂੰ
ਹਾਂ, ਇਹ ਕਿਹਾ, ਦੇਖੋ ਮੇਰੇ ਕੋਲ ਹੈਗੀ ਹੈ ਉਹ ਕਲਿੱਪ ਵੀ ਹੈਗੀ ਹੈ ਜਿਹੜੀ ਗੱਲ ਇਹ ਕਹੀ ਹੈ।
ਜੀ ਪਰ ਖਾਲਸਾ ਜੀ, ਜਿਹੜੀ ਜਿਹੜੀ ਮਾਫੀ ਚਾਹੁੰਦਾ ਤੁਹਾਨੂੰ ਟੋਕ ਰਿਹਾ, ਜਿਸ ਤਰੀਕੇ ਦੇ ਨਾਲ emergencymeeting ਸੱਦੀ ਗਈ ਹੈ, ਤੁਸੀਂ ਇਹ ਚੀਜ਼ ਨੂੰ ਮੰਨਦੇ ਹੋ ਕਿ ਵਾਰ-ਵਾਰ ਜਿਸ ਤਰੀਕੇ ਮੰਗ ਪੱਤਰ ਉਹਨਾਂ ਦੇ ਕੋਲੇ ਪਹੁੰਚ ਰਹੇ ਸੀ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਕੋਲ, ਇਹ ਪ੍ਰਭਾਵ ਵੀ ਉਹਨਾਂ ਦੇ ਉੱਪਰ ਵਧਦਾ ਜਾ ਰਿਹਾ ਸੀ ਕਿ ਕਿਸੇ ਨਾ ਕਿਸੇ ਤਰੀਕੇ ਕੋਈ ਵੱਡਾ ਫੈਸਲਾ ਸੁਣਾਇਆ ਜਾਵੇ ਹੁਕਮਾਂ ਦੀ ਤਾਮੀਲ ਨੂੰ ਨਹੀਂ ਹੋਣ ਨੂੰ ਲੈ ਕੇ?
ਸੋ ਜਿਹੜਾ ਵੀ ਦੇਖੋ ਜੀ, ਉਹ ਤਾਂ ਪ੍ਰਭਾਵ ਉਹਨਾਂ ਤੇ ਤਾਂ ਉਹ ਗੱਲ ਸੱਚਾਈ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਪੰਜ ਸਿੰਘ ਸਾਹਿਬਾਨ ਦੀ ਟੀਮ ਦਾ ਇੱਕ ਹਿੱਸਾ ਸੀ, ਤੇ ਜਿਨ ਜਿਹੜੇ ਹੁਕਮਨਾਮੇ ਦੇ ਵਿੱਚ ਜਿਹੜੇ ਧਿਰ ਸੀ, ਜੇ ਬਤੌਰ Akal takhat sahib ਦੇ ਜਥੇਦਾਰ ਦੀ ਅਗਵਾਈ ਵਾਲੀ ਧਿਰ 'ਚ ਤਖਤ ਦਮਦਮਾ ਸਾਹਿਬ ਦੇ ਜਥੇਦਾਰ ਹੋਣ ਦੇ ਨਾਤੇ, ਤੇ ਉਹਨਾਂ ਤੇ ਕਮੇਟੀ ਬਣਾ ਦਿੱਤੀ ਗਈ, ਉਹਨਾਂ ਦੇ ਆਚਰਣ ਤੇ ਜਿਹੜੇ ਸੀ ਦੋਸ਼ ਲਾ ਦਿੱਤੇ ਗਏ, ਤੇ ਇਨਕੁਆਇਰੀ ਜਿਹੜੀ ਹੈ ਉਹ ਆਮ ਬੰਦੇ ਜਿਹੜੇ ਆਮ ਨੇ ਆਪਣਾ ਸ਼੍ਰੋਮਣੀ ਕਮੇਟੀ ਦੇ ਮੈਂਬਰ ਉਹਨਾਂ ਨੂੰ ਦੇ ਦਿੱਤੀ ਗਈ, ਤੇ ਸੱਤ ਮੈਂਬਰੀ ਕਮੇਟੀ ਦੀ ਹੋਣ ਤੋਂ ਮੁਨਕਰ ਹੋ ਗਈ।
ਹੂੰ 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 ਹੂੰ
ਤੇ ਇਹ ਸਾਰੀਆਂ ਗੱਲਾਂ ਸਪਸ਼ਟ ਸੀ ਵੀ ਸਿੰਘ ਸਾਹਿਬ ਦੀ ਤੋਹੀਨ ਕੀਤੀ ਜਾ ਰਹੀ ਹੈ।
ਹੂੰ
ਤੇ ਪ੍ਰਭਾਵ ਪੈਣ ਦੀ ਤਾਂ ਕੋਈ ਗੱਲ ਹੀ ਨਹੀਂ ਹੈ, ਕਿਉਂਕਿ ਇਹ ਤਾਂ ਸੱਚਾਈ ਸੀ। ਇਹ ਤਾਂ ਸਿੰਘ ਸਾਹਿਬ ਨੂੰ ਵੀ ਪਤਾ ਸੀ, ਜੇ ਨਾ ਵੀ ਮੰਗ ਪੱਤਰ ਦਿੱਤੇ ਜਾਂਦੇ ਤੇ ਤਾਂ ਵੀ ਉਹਨਾਂ ਨੂੰ ਪਤਾ ਸੀ, ਜੇ ਉਹ ਫੈਸਲਾ ਨਹੀਂ ਲੈਂਦੇ, ਇਸ ਦਾ ਨੋਟਿਸ ਨਹੀਂ ਲੈਂਦੇ, ਤਾਂ ਸਿੰਘ ਸਾਹਿਬ ਤੇ ਆਉਂਦੀ ਹੈ ਗੱਲ, ਕੱਲ ਇਤਿਹਾਸ ਦੇ ਵਿੱਚ ਕੱਲ ਨੂੰ ਇਹ ਲਿਖੀ ਜਾਊਗੀ।
ਹੂੰ
ਸੋ ਮੇਰਾ ਜਿਹੜਾ ਹੈਗਾ ਇਹ ਹੈ ਕਿ ਹੁਣ ਸਿੰਘ ਸਾਹਿਬ ਕੋਲੇ ਬੜਾ ਵਧੀਆ ਮੌਕਾ ਹੈ, ਉਹ ਸਾਰੇ ਅਕਾਲੀ ਦਲਾਂ ਨੂੰ ਇਕੱਠੇ ਕਰਨ। ਅੱਜ ਕੌਮ ਸਿੰਘ ਸਾਹਿਬਾਨ ਦੀ ਸੁਣ ਰਹੀ ਹੈ, ਕੌਮ ਸਿੰਘ ਸਾਹਿਬਾਨ ਦੀ ਅਗਵਾਈ ਜਿਹੜੀ ਕਬੂਲ ਕਰਨ ਨੂੰ ਤਿਆਰ ਹੈ, ਸਿੰਘ ਸਾਹਿਬਾਨ ਦੇ ਹੁਕਮਨਾਮਿਆਂ ਨੂੰ ਤਿਆਰ ਕਰਨ ਦੇ ਹੈ, ਤੇ ਇਹ ਸੱਤ ਮੈਂਬਰੀ ਕਮੇਟੀ ਜਿਹੜੀ ਬਣਾਈ ਹੈ, ਇਸ ਦੇ ਵਿੱਚ ਹੋਰ ਵਾਧਾ ਕਰਕੇ ਸਾਰੇ ਅਕਾਲੀ ਦਲਾਂ ਨੂੰ ਭੰਗ ਕਰਕੇ ਤੇ ਇੱਕ akali dal ਬਣਾਇਆ ਜਾਵੇ ਜਿਹੜਾ ਕਿ ਸਿੱਖਾਂ ਦੀ ਨੁਮਾਇੰਦਾ ਜਮਾਤ ਹੋਵੇ। ਤੇ ਅਠਾਈ ਤਰੀਕ ਨੂੰ ਦੇਖੋ ਵੱਡੇ ਫੈਸਲੇ ਹੋਣਗੇ। ਜੇ ਹੁਣ ਗਿਆਨੀ ਹਰਪ੍ਰੀਤ ਸਿੰਘ ਨੂੰ ਇਹ ਹਟਾ ਸਕਦੇ ਆ ਚਰਨ ਦੇ ਦੋਸ਼ ਲਾ ਕੇ, ਫਿਰ ਹੁਕਮਨਾਮੇ ਵਿੱਚ ਕੀ ਰਹਿ ਗਿਆ?
ਹੂੰ
ਉਹ ਹੁਕਮਨਾਮੇ ਦੀ ਇਸ ਤੋਂ ਵੱਡੀ ਉਲੰਘਣਾ ਤਾਂ ਕੋਈ ਹੋ ਨਹੀਂ ਸਕਦੀ ਵੀ ਹੁਕਮਨਾਮੇ ਦੇ ਪੰਜਾਂ ਚੋਂ ਜਿਹੜੇ ਇੱਕ ਸਿੰਘ ਸਾਹਿਬਾਨ ਸੀ ਉਹ ਚਰਨ ਦੇ ਵੀ ਦਾਗੀ ਨੇ।
ਹੂੰ ਹੂੰ
ਜੇ ਇਹ ਕਹਤਾ, ਇਹ ਕਹਿਣਗੇ ਕਮੇਟੀ ਕਹੂਗੀ ਭਾਵੇਂ ਝੂਠੇ ਦੋਸ਼ ਨੇ, ਪਰ ਕਮੇਟੀ ਤਾਂ ਜਿਹੜੀ ਇਹਨਾਂ ਦੀ ਬਾਦਲ ਦਲ ਦੀ ਬਣਾਈ ਹੈ ਉਹ ਤਾਂ ਕਹੂਗੀ ਵੀ ਦੋਸ਼ ਸੱਚੇ ਨੇ।
ਹੂੰ
ਤੇ ਉਹ ਤਾਂ ਫਿਰ ਇੱਕ ਸਿੰਘ ਸਾਹਿਬ ਨੂੰ ਜਲੀਲ ਕਰਕੇ ਕੱਢਿਆ ਗਿਆ, ਤੇ ਫਿਰ ਹੁਕਮਨਾਮਾ ਕਾਹਦਾ ਮੰਨਿਆ ਜੇ? ਉਹ ਤਾਂ ਉਸ ਤੋਂ ਬਾਅਦ ਜਿਹੜਾ Akal takhat sahib ਦੇ ਜਥੇਦਾਰ ਨੂੰ ਵੀ ਕੱਢ ਦੇਣਗੇ।
ਜੀ।
ਇਹ ਤਾਂ ਇਹ ਗਿਣਤੀ ਮਿੰਤੀ ਹੋ ਰਹੀ ਹੈ। ਦੇਖਦੇ ਆ ਵੀ ਗਿਆਨੀ ਹਰਪ੍ਰੀਤ ਸਿੰਘ ਦਾ ਜਿਹੜਾ ਹਾਲ ਗਿਆਨੀ ਹਰਪ੍ਰੀਤ ਸਿੰਘ ਦਾ ਹੋਊ, ਉਹ ਦੂਜੇ ਜਥੇਦਾਰ ਸਾਹਿਬਾਨਾਂ ਦਾ ਵੀ ਹੋਊਗਾ।
ਨਾਲ ਦੀ ਨਾਲ ਬਾਗੀ ਧੜੇ ਦੇ ਵੱਲੋਂ ਵੀ ਪਿਛਲੇ ਦਿਨਾਂ ਦੇ ਵਿੱਚ ਕੁਝ ਕੁ ਜਿਹੜੀਆਂ ਚੀਜ਼ਾਂ ਇਦਾਂ ਦੀਆਂ ਕਹੀਆਂ ਗਈਆਂ, ਬਿਆਨ ਦਿੱਤੇ ਗਏ। ਉਹ ਕਹਿੰਦੇ ਕਿ ਜੇਕਰ ਸਾਨੂੰ ਮੌਕਾ ਮਿਲਿਆ, ਜੇਕਰ ਮਾਹੌਲ ਇਦਾਂ ਦਾ ਬਣਿਆ ਤਾਂ ਅਸੀਂ ਵੀ ਇੱਕ ਸਿਆਸੀ ਧਿਰ ਜਿਹੜੀ ਹੈ ਉਹ ਖੜੀ ਕਰਾਂਗੇ। ਗੁਰਪ੍ਰਤਾਪ ਸਿੰਘ ਵਡਾਲਾ ਹੋਰਾਂ ਦੇ ਬਾਰੇ ਜਾਂ ਫਿਰ ਬਾਗੀ ਧੜੇ ਦੇ ਵਿੱਚ ਜਿੰਨੇ ਵੀ ਲੋਕ ਨੇ ਉਹਨਾਂ ਦੇ ਬਾਰੇ ਤੁਹਾਡੇ ਕੀ ਕਹਿਣਾ ਹੈ, ਕਿ ਇਸ ਤਰੀਕੇ ਦੇ ਨਾਲ ਵੇਖਦੇ ਹੋ ਜੇਕਰ ਉਹਨਾਂ ਦੇ ਵੱਲੋਂ ਨਵੀਂ ਧਿਰ ਬਣਾ ਲਈ ਗਈ ਤੇ ਫਿਰ ਬਾਗੀ ਧਿਰ ਨੂੰ ਜਾਂ ਫਿਰ ਕਹਿ ਲਈਏ ਸ਼੍ਰੋਮਣੀ akali dal ਸੁਧਾਰ ਲਹਿਰ ਨੂੰ ਭੰਗ ਕਰਨ ਦੇ ਵਿੱਚ ਤਾਂ ਕੋਈ ਰਹਿ ਹੀ ਨਹੀਂ ਗਿਆ, ਉਹਦਾ ਅਰਥ ਤਾਂ ਰਹਿ ਹੀ ਨਹੀਂ ਗਿਆ, ਕਿਉਂਕਿ ਜੇਕਰ ਉਹ ਇਸ ਧਿਰ ਨੂੰ ਭੰਗ ਕਰਦੇ ਵੀ ਨੇ ਤੇ ਨਵੀਂ akali dal ਜੇਕਰ ਬਣਾਉਂਦੇ ਨੇ, ਨਵੀਂ ਧਿਰ ਬਣਾਉਂਦੇ ਨੇ, ਤਾਂ ਗੱਲ ਤਾਂ ਉੱਥੇ ਹੀ ਅੱਕ ਖੜ ਜਾਂਦੀ ਹੈ।
ਦੇਖੋ ਜੀ, ਗੱਲ ਇਹ ਹੈ ਵੀ ਜਦੋਂ ਹੁਕਮਨਾਮਾ sukhbir singh badal ਨੇ ਮੰਨਿਆ ਹੀ ਨਹੀਂ, ਉਹ ਹੁਕਮਨਾਮਾ ਸਿਫਰ ਹੋ ਗਿਆ, ਮਨਫੀ ਸਿਫਰ ਹੋ ਗਿਆ, ਤਾਂ ਜਿਹੜੀ ਬਾਗੀ ਧਿਰ ਹੈ ਉਹਦੇ ਵੱਲੋਂ ਹੁਕਮਨਾਮੇ ਦੀ ਅਸੂਲੀ ਦਾ ਤਾਂ ਕੋਈ ਪ੍ਰਸ਼ਨ ਹੀ ਨਹੀਂ ਪੈਦਾ ਹੁੰਦਾ।
ਹੂੰ ਹੂੰ
ਜਿਹੜੀ ਮੁੱਖ ਧਿਰ ਸੀ ਉਹਨਾਂ ਨੇ ਹੁਕਮਨਾਮਾ ਨਹੀਂ ਮੁੜੇ ਮੰਨਿਆ ਪਈ ਜੇ ਹੁਕਮਨਾਮੇ ਨੂੰ ਸਿੰਘ ਸਾਹਿਬਾਨ ਲਾਗੂ ਨਹੀਂ ਕਰਾਉਂਦੇ ਤਾਂ ਉਹ ਹੁਕਮਨਾਮਾ ਤਾਂ ਹਵਾ ਵਿੱਚ ਚਲਿਆ ਗਿਆ।
ਜੀ।
ਤੇ ਜਿਹੜੀ ਇਹ ਵਫਾਦਾਰੀ ਹੁੰਦੀ ਹੈ ਜੀ, ਇਹ ਦੋ ਪਾਸੜ ਹੁੰਦੀ ਹੈ, ਇੱਕ ਪਾਸੜ ਨਹੀਂ ਹੁੰਦੀ। ਅੰਗਰੇਜ਼ੀ ਦੇ ਵਿੱਚ ਕਹੀਏ ਆਪਾਂ ਬਾਈਲੈਟਰਲ ਹੁੰਦੀ ਹੈ, ਯੂਨੀਲੈਟਰਲ ਨਹੀਂ ਹੁੰਦੀ।
ਹੂੰ
ਬਈ ਇੱਕ ਪਾਸਾ ਜਿਹੜਾ ਹੈ ਉਹ ਮੰਨੀ ਜਾਵੇ, ਦੂਜਾ ਪਾਸਾ ਮੰਨੇ ਨਾ, ਜਿਹੜੀ ਤਾੜੀ ਆ ਦੋਵੇਂ ਹੱਥਾਂ ਨਾਲ ਵੱਜਦੀ ਹੁੰਦੀ ਹੈ।
ਹੂੰ
ਜਦੋਂ ਇੱਕ ਨੇ ਇਨਕਾਰ ਹੀ ਕਰਤਾ sukhbir singh badal ਤੇ ਭੁੰਦੜ ਸਾਹਿਬ ਨੇ, ਤਾਂ ਫਿਰ ਉਸ ਦੇ ਪਿੱਛੋਂ ਬਾਗੀ ਧੜੇ ਦਾ ਤਾਂ ਕੋਈ ਕਸੂਰ ਰਹਿ ਹੀ ਨਹੀਂ ਜਾਂਦਾ। ਉਹ ਦੂਜੀ ਧਿਰ ਬਣਾਉਣ ਨਾ ਬਣਾਉਣ, ਉਹ ਤੋਂ ਬਾਅਦ ਦਸ ਧਿਰਾਂ ਬਣ ਜਾਣ, ਉਹਦੇ ਵਿੱਚ ਕਿਉਂਕਿ ਸਿੰਘ ਸਾਹਿਬਾਨ ਦਾ ਜਿਹੜਾ ਹੁਕਮਨਾਮਾ ਹੈ ਉਹ ਕਿਸੇ ਨੇ ਮੰਨਿਆ ਹੀ ਨਹੀਂ।
ਹੂੰ ਜੀ
ਜਿਹੜਾ ਵਜੂਦ ਉਹਨਾਂ ਨੇ ਦੇਖੋ ਬਾਗੀ ਧਿਰ ਨੇ ਤਾਂ ਵਫਾਦਾਰੀ ਨਾਲ ਖਤਮ ਕਰਤਾ ਸੀ ਵਜੂਦ, ਪਰੰਤੂ ਬਾਦਲ ਦਲ ਨੇ ਵਜੂਦ ਖਤਮ ਨਹੀਂ ਕਰਿਆ।
ਹੂੰ ਹੂੰ
ਉਹਨਾਂ ਨੇ ਸੱਤ ਮੈਂਬਰੀ ਕਮੇਟੀ ਦਾ ਵਜੂਦ ਖਤਮ ਕਰਤਾ ਆਪਦਾ ਵਜੂਦ ਖਤਮ ਕਰਨ ਲਈ।
ਹੂੰ
ਸੋ ਦੋਸ਼ੀ ਤਾਂ ਜਿਹੜੀ sukhbir singh badal ਦੀ ਜਿਹੜੀ ਪ੍ਰਧਾਨਗੀ ਵਾਲਾ ਧੜਾ ਬਲਵਿੰਦਰ ਸਿੰਘ ਭੁੰਦੜ ਵਾਲਾ, ਉਹ ਦੋਸ਼ੀ ਹੈ।
ਹੂੰ
ਦੂਜੇ ਨੂੰ ਜਿਹੜਾ ਹੈ ਆਪਾਂ ਕਿਸੇ ਨੂੰ ਜਿਹੜਾ ਹੈ ਉਹ ਦੋਸ਼ੀ ਨਹੀਂ ਮੰਨ ਸਕਦੇ।
ਜੀ।
ਤੇ ਜੇ ਕੋਈ ਕਹੇ ਵੀ ਪਾਰਟੀ ਦਾ ਵਫਾਦਾਰ ਨਹੀਂ ਰਿਹਾ, ਪਹਿਲਾਂ ਜਿਹੜਾ ਪਾਰਟੀ ਦਾ ਅਗਵਾਈ ਕਰਨ ਵਾਲਾ ਉਹਨੂੰ ਵੀ ਵਫਾਦਾਰ ਰਹਿਣਾ ਪਊਗਾ।
ਜੀ।
ਜੇ ਵਫਾਦਾਰੀ ਉਹ ਸਿਰਫ ਦੂਜੇ ਤੋਂ ਹੀ ਮੰਜੇ ਤੇ ਆਪਦੀ ਕੋਈ ਵਫਾਦਾਰੀ ਹੋਵੇ ਨਾ, ਆਪਦੀ ਤਰਫਦਾਰੀ ਹੋਵੇ ਨਾ, ਫਿਰ ਕਾਹਦੀ ਵਫਾਦਾਰੀ ਹੁੰਦੀ ਹੈ?
ਜੀ।
ਫਿਰ ਉਹ ਜਿਹੜੀ ਹੈ ਕੋਈ ਇਹੋ ਜਿਹੀ ਨਹੀਂ ਹੁੰਦੀ, ਫਿਰ ਤਾਂ ਜਿਹੜੇ ਆ ਉਹ ਦੋਵੇਂ ਜਾਣੇ ਇੱਕ ਦੂਜੇ ਨੂੰ ਦੋਸ਼ ਦਿੰਦੇ ਰਹਿੰਦੇ ਆ।
ਜੀ।
ਸੋ ਬਾਗੀ ਧੜੇ ਦਾ ਕੋਈ ਦੋਸ਼ ਨਹੀਂ ਹੈ, ਸਾਰਾ ਦੋਸ਼ sukhbir singh badal ਤੇ ਬਲਵਿੰਦਰ ਸਿੰਘ ਭੂੰਦੜ ਦਾ। ਉਹ ਬਹਾਨੇ ਬਣਾ ਰਹੇ ਨੇ, ਬਹਾਨੇ ਬਣਾ ਕੇ ਅਕਾਲ ਤਖਤ ਵੱਲੋਂ ਸੱਤ ਮੈਂਬਰੀ ਕਮੇਟੀ ਦਾ ਵਜੂਦ ਖਤਮ ਕੀਤਾ। ਹੁਣ ਸਮਾਂ ਹੈ ਕਿ ਸਾਰੇ ਅਕਾਲੀ ਦਲਾਂ ਨੂੰ ਭੰਗ ਕਰਨ। ਜਿਹੜਾ akali dal ਨਹੀਂ ਭੰਗ ਕਰੂਗਾ, ਫਿਰ ਵੀ ਉਸ ਨੂੰ ਜਾਰੀ ਰੱਖੂਗਾ, ਉਹ ਪੰਥ ਦੇ ਵਿੱਚ ਬੜਾ ਵੱਡਾ ਦੋਸ਼ੀ ਹੋਊਗਾ ਤੇ ਕੌਮ ਜਿਹੜੀ ਹੈ ਉਸ ਨੂੰ ਨਕਾਰ ਦੂਗੀ।
ਜੀ ਬਿਲਕੁਲ, ਬਹੁਤ ਬਹੁਤ ਮਿਹਰਬਾਨੀ ਰਾਜਦੇਵ ਜੀ, ਤੁਸੀਂ ਕੀਮਤੀ ਵਿਚਾਰ ਜਿਹੜੇ ਨੇ ਆਪਣੇ ਸਾਂਝੇ ਕੀਤੇ। ਸੋ ਇਸ ਵਕਤ ਇਹਨਾਂ ਦੇ ਵੱਲੋਂ ਤਾਂ ਇਹ ਕਹਿ ਦਿੱਤਾ ਗਿਆ ਕਿ ਬਾਗੀ ਧੜੇ ਦਾ ਦੋਸ਼ ਹੀ ਕੋਈ ਨਹੀਂ, ਜਦੋਂ ਮੁੱਖ ਧਿਰ ਦੇ ਵੱਲੋਂ ਤਮਾਮ ਉਸ ਫਸੀਲ ਤੋਂ ਹੋਏ ਫੈਸਲਿਆਂ ਨੂੰ ਮੰਨਿਆ ਨਹੀਂ ਗਿਆ, ਉਸ ਤੋਂ ਮੁਨਕਰ ਹੋਇਆ ਗਿਆ, ਉਹ ਭਾਵੇਂ ਭੂੰਦੜ ਸਾਹਿਬ ਹੋਣ, ਭਾਵੇਂ sukhbir singh badal ਹੋਣ, ਡਾਕਟਰ ਦਲਜੀਤ ਸਿੰਘ ਚੀਮਾ ਹੋਣ, ਉਹਨਾਂ ਦੇ ਵੱਲੋਂ ਜਦੋਂ ਕਹਿ ਦਿੱਤਾ ਗਿਆ ਕਿ ਸੱਤ ਮੈਂਬਰੀ ਕਮੇਟੀ ਦੇ ਵਿੱਚੋਂ ਅਸੀਂ ਚਾਰ ਬੰਦੇ ਲੈ ਲਏ ਨੇ ਜੀ, ਆਪਣੀ ਕਮੇਟੀ ਬਣਾ ਲਈ ਹੈ ਜੀ, ਇਸ ਦੇ ਨਾਲ ਅਸੀਂ ਹੁਣ ਭਰਤੀ ਪ੍ਰਕਿਰਿਆ ਜਿਹੜੀ ਆ ਉਹ ਸ਼ੁਰੂ ਕਰਾਂਗੇ। ਪਰ ਇਸ ਸਭ ਦੇ ਦਰਮਿਆਨ ਸਵਾਲ ਤਾਂ ਫਿਰ ਆ ਕੇ ਉੱਥੇ ਖੜਾ ਹੁੰਦਾ ਹੈ ਕਿ ਸ਼੍ਰੋਮਣੀ akali dal ਦੇ ਬਾਰੇ ਕੀ ਹੁਣ ਅਠਾਈ ਜਨਵਰੀ ਨੂੰ ਸੱਦੀ ਗਈ ਇਸ emergencymeeting ਦੇ ਵਿੱਚ ਕੋਈ ਵੱਡਾ ਫੈਸਲਾ ਲਿਆ ਜਾਵੇਗਾ? ਇਸ ਵੱਡੇ ਲਏ ਗਏ ਫੈਸਲੇ ਦੇ ਨਾਲ ਹੁਣ ਕੀ ਸ਼੍ਰੋਮਣੀ akali dal ਇਸ ਸਾਰੇ ਫਰਮਾਨ ਨੂੰ ਮੰਨੇਗੀ ਜਾਂ ਫਿਰ ਸ਼੍ਰੋਮਣੀ akali dal ਦੇ ਜਿੰਨੇ ਵੀ ਧੜੇ ਬਣੇ ਹੋਏ ਨੇ, ਜਿੰਨੇ ਵੀ ਪਾਰਟੀਆਂ ਬਣੀਆਂ ਹੋਈਆਂ ਨੇ, ਉਹਨਾਂ ਪਾਰਟੀਆਂ ਦੇ ਵੱਲੋਂ ਇਹ ਸਾਰੇ ਮਸਲੇ ਮਫਾਦ ਦੇ ਉੱਪਰ ਸ਼੍ਰੋਮਣੀ akali dal ਜਾਂ ਫਿਰ ਜਿੰਨੀਆਂ ਵੀ ਪੰਥਕ ਧਿਰਾਂ ਬਣੀਆਂ ਹੋਈਆਂ ਨੇ ਇਹਨਾਂ ਦੇ ਵੱਲੋਂ ਇਕਜੁੱਟਤਾ ਦੇ ਨਾਲ ਇੱਕੋ ਏਜੰਡੇ ਹੇਠ ਆਇਆ ਜਾਵੇਗਾ, ਜਾਂ ਫਿਰ ਅਠਾਈ ਜਨਵਰੀ ਨੂੰ ਹੋਣ ਵਾਲੀ ਇਸ emergencymeeting ਦੇ ਵਿੱਚ ਕਿਸੇ ਤਰੀਕੇ ਦੇ ਨਾਲ ਆ ਅਜਿਹੀ ਗੱਲ ਨਿਕਲੇਗੀ ਜਿਸ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਮਿਆਰੀ ਫੈਸਲਾ ਜਿਹੜਾ ਉਹ ਹੋ ਸਕੇ, ਜਾਂ ਫਿਰ ਮਿਆਰੀ ਤਰੀਕੇ ਦੇ ਨਾਲ ਸ਼੍ਰੋਮਣੀ akali dal ਜਾਂ ਫਿਰ ਪੰਥਕ ਧਿਰ ਪੰਜਾਬ ਦੇ ਵਿੱਚ ਆਪਣੀਆਂ ਤਮਾਮ ਕਾਰਵਾਈਆਂ ਕਰ ਸਕੇ। ਸੋ ਇਸ ਵਕਤ ਸਥਿਤੀਆਂ ਇਹ ਬਣੀਆਂ ਪਈਆਂ ਨੇ ਕਿ ਇਹ emergencymeeting ਜਿਹੜੀ ਹੈ, ਇਸ emergencymeeting ਦੇ ਸੱਦੇ ਜਾਣ ਦੇ ਉੱਪਰ ਕਿਆਸਰਾਈਆਂ ਜਿਹੜੀਆਂ ਲੱਗ ਰਹੀਆਂ ਸੀ, ਉਹਨਾਂ ਕਿਆਸਰਾਈਆਂ ਦੇ ਵਿੱਚ ਸੱਚ ਕਿੰਨਾ ਕੁ ਹੈ, ਝੂਠ ਕਿੰਨਾ ਕੁ ਹੈ, ਕਿਉਂਕਿ ਇਹ ਵੀ ਕਿਤੇ ਨਾ ਕਿਤੇ ਜ਼ਰੂਰ ਜ਼ਿਹਨ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਸਵਾਲ ਦੌੜ ਭੱਜ ਰਹੇ ਨੇ ਕਿ ਸ਼੍ਰੋਮਣੀ akali dal ਦੇ ਉੱਪਰ ਹੀ ਵੱਡਾ ਫੈਸਲਾ ਆ ਸਕਦਾ ਹੈ। ਹੁਣ ਬਾਗੀ ਧੜੇ ਦੇ ਉੱਪਰ, ਬਾਗੀ ਧਿਰ ਦੇ ਉੱਪਰ ਨਵੀਂ akali dal ਬਣਾਉਣ ਨੂੰ ਲੈ ਕੇ ਕੀ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਵੱਲੋਂ ਉਹਨਾਂ ਨੂੰ ਵੀ ਕੋਈ ਤਾੜਨਾ ਕੀਤੀ ਜਾਣੀ ਹੈ, ਕਿ ਉਹਨਾਂ ਨੂੰ ਵੀ ਕਿਹਾ ਜਾਣਾ ਕਿ ਭਾਈ ਤੁਹਾਡੇ ਵੱਲੋਂ ਪਹਿਲਾਂ ਤਾਂ ਆਪਣੀ ਸੁਧਾਰ ਲਹਿਰ ਜਿਹੜੀ ਆ ਉਹ ਭੰਗ ਕਰ ਦਿੱਤੀ ਗਈ ਸੀ, ਜਦੋਂ ਤੁਸੀਂ ਭੰਗ ਹੀ ਕਰ ਦਿੱਤੀ ਤਾਂ ਪਰ ਦੁਬਾਰਾ ਤੁਹਾਨੂੰ ਪਾਰਟੀ ਬਣਾਉਣ ਦੇ ਲਈ ਜਾਂ ਫਿਰ ਸਿਆਸੀ ਰੂਪਰੇਖਾ ਨਵੇਂ ਤਰੀਕੇ ਦੇ ਨਾਲ ਆਪਣੇ ਜਥੇਬੰਦਕ ਢੰਗ ਤਰੀਕਿਆਂ ਦੇ ਨਾਲ ਤੁਸੀਂ ਕਰੋ, ਇਸ ਦੀ ਕਿੰਨੀ ਕੁ ਲੋੜ ਪਈ ਹੈ ਤੇ ਕਿਉਂ ਲੋੜ ਪਈ ਹੈ, ਇਹਦੇ ਬਾਰੇ ਵੀ ਵੱਡਾ ਫਰਮਾਨ ਜਿਹੜਾ ਆ ਸਕਦਾ ਹੈ। ਪਰ emergencymeeting ਦੇ ਵਿੱਚੋਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਨਿਕਲਣ ਆਸਵੱਦ ਬਹੁਤ ਸਾਰੇ ਲੋਕ ਨੇ, ਪੰਜਾਬ ਦੇ ਆਵਾਮ ਦੇ ਲੋਕ ਨੇ, ਲਗਾਤਾਰ ਵੱਡੇ ਪੱਧਰ ਦੇ ਉੱਪਰ ਇਹ ਗੱਲ ਪ੍ਰਚਾਰੀ ਜਾ ਰਹੀ ਸੀ ਕਿ ਸ਼੍ਰੋਮਣੀ akali dal ਦੇ ਵੱਲੋਂ ਆ ਕਿਤੇ ਨਾ ਕਿਤੇ ਉਹ ਤਮਾਮ ਫਸੀਲ ਤੋਂ ਹੋਏ ਫੈਸਲੇ ਜਿਹੜੇ ਨੇ ਉਹ ਮੰਨੇ ਨਹੀਂ ਗਏ, ਤੇ ਇਸ ਨਾ ਮੰਨੇ ਗਏ ਫੈਸਲਿਆਂ ਦੇ ਤਹਿਤ ਹੀ ਹੁਣ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ, ਵੱਖ-ਵੱਖ ਲੋਕਾਂ ਦੇ ਵੱਲੋਂ ਪਹੁੰਚ ਕੀਤੀ ਗਈ ਸ਼੍ਰੀ Akal takhat sahib ਦੇ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਨਾਲ ਮੁਲਾਕਾਤ ਕਰਨ ਦੇ ਲਈ ਉਹਨਾਂ ਨੂੰ ਮਿਲਿਆ ਗਿਆ, ਮੰਗ ਪੱਤਰ ਦਿੱਤੇ ਗਏ। ਇਸੇ ਪ੍ਰਭਾਵ ਦੇ ਤਹਿਤ ਅਠਾਈ ਜਨਵਰੀ ਵੀਹ ਸੌ ਪੱਚੀ ਨੂੰ emergencymeeting ਸੱਦੀ ਗਈ ਹੈ। ਹੁਣ ਸਾਡੇ ਨਾਲ ਪ੍ਰਗਟ ਸਿੰਘ ਮੀਆਂਵਿੰਡ ਫੋਨ ਲਾਈਨ ਦੇ ਉੱਪਰ ਮੌਜੂਦ ਨੇ, ਇਹਨਾਂ ਦੇ ਕੋਲੋਂ ਜਾਣਕਾਰੀਆਂ ਲਵਾਂਗੇ ਕਿ ਕਿਸ ਤਰੀਕੇ ਦੇ ਨਾਲ ਵੇਖਦੇ ਨੇ ਅਠਾਈ ਜਨਵਰੀ ਨੂੰ emergencymeeting ਜਿਹੜੀ ਸੱਦੀ ਗਈ ਹੈ। ਆ ਸਿੰਘ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰੀਕੇ ਦੇ ਨਾਲ ਵੇਖਦੇ ਹੋ ਅਠਾਈ ਜਨਵਰੀ ਨੂੰ ਕਹਿੰਦੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਵੱਲੋਂ emergencymeeting ਸੱਦ ਲਈ ਗਈ ਹੈ, ਕੀ ਕੁਝ ਫਰਮਾਨ ਨਿਕਲ ਕੇ ਸਾਹਮਣੇ ਆ ਸਕਦੇ ਨੇ? ਸ਼੍ਰੋਮਣੀ akali dal ਦੇ ਉੱਪਰ ਲੱਗਦੇ ਦੋਸ਼ ਜਿਹੜੇ ਨੇ ਕਿ ਭਾਈ ਉਹਨਾਂ ਦੇ ਵੱਲੋਂ ਫਸੀਲ ਤੋਂ ਆਇਆ ਫੈਸਲਾ ਨਹੀਂ ਮੰਨਿਆ ਗਿਆ, ਇਹਦੇ ਬਾਬਤ ਕੋਈ ਵੱਡੀ ਜਾਣਕਾਰੀ, ਵੱਡੀ ਖਬਰ ਨਿਕਲ ਕੇ ਸਾਹਮਣੇ ਆ ਸਕਦੀ ਹੈ?
ਅਸੀਂ ਸਭ ਤੋਂ ਪਹਿਲਾਂ ਤੇ ਹਮਦਰਦ ਟੀਵੀ ਨੂੰ ਮੈਂ ਤੇ ਸਾਰੀ ਸੰਗਤ ਸਾਡੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ
ਉਸ ਤੋਂ ਅੱਗੇ ਅਸੀਂ Akal takhat sahib ਦੇ ਜਥੇਦਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੱਕ ਇਹ ਮੀਟਿੰਗ ਸੱਦੀ ਆ।
ਹੂੰ ਜੀ
ਮੀਟਿੰਗ ਦੇ ਵਿੱਚ ਇਹੋ ਜਿਹਾ ਸਖਤ ਫੈਸਲਾ ਲੈਣ, ਕਿਉਂਕਿ ਜਿਹੜੇ ਅਕਾਲ ਤਖਤ ਤੋਂ ਭਗੌੜੇ ਹੋਏ ਆ, ਕਿਉਂਕਿ Akal takhat sahib ਦੇ ਜਥੇਦਾਰ ਨੇ ਉਸ ਦਿਨ ਜਿਹੜੀ ਸਾਰੇ ਜਥੇਦਾਰਾਂ ਨੇ ਫੈਸਲਾ ਕੀਤਾ ਹੈ ਤਫਸੀਲ ਤੋਂ ਵੀ ਇਹਨਾਂ ਨੂੰ ਜੋ ਸਜ਼ਾ ਸੁਣਾਈ ਸੀ ਤੇ ਇਹਨਾਂ ਉਹਦੇ ਡਰਾਮਾ ਪੂਰਾ ਕੀਤਾ ਜੋ ਸਜ਼ਾ ਵਾਲਾ ਸੀ, ਤੇ ਉਸ ਤੋਂ ਅੱਗੇ ਇਹਨਾਂ ਨੂੰ ਜਿਹੜੀ ਇਹਨਾਂ ਸੱਤ ਮੈਂਬਰੀ ਕਮੇਟੀ ਬਣਾਈ, ਕਮੇਟੀ ਨੇ ਜੋ ਇਹਨਾਂ ਦੀ ਮੈਂਬਰਸ਼ਿਪ ਕਰਨੀ ਉਸ ਦੇ ਚੱਲੇ ਆ।
ਹੂੰ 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 ਹੂੰ
ਇਹਨਾਂ ਨੇ ਸ਼੍ਰੋਮਣੀ akali dal ਬਾਦਲ ਨੇ Akal takhat sahib ਦਾ ਹੁਕਮ ਨਹੀਂ ਮੰਨਿਆ, ਤੇ ਅਸੀਂ ਅਕਾਲ ਜਥੇਦਾਰ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਬਹੁਤ ਵੱਡੇ ਤਖਤ ਦੇ ਉੱਤੇ, ਇੱਕ ਸਿੱਖਾਂ ਦਾ ਸੁਪਰੀਮ ਕੋਰਟ ਬਹੁਤ ਅਕਾਲ ਤਖਤ ਮਹਾਨ ਆ, ਉਸ ਦੀ ਮਰਜ਼ਾਦਾ ਨੂੰ ਰੱਖਦੇ ਹੋਏ ਜਿਸ ਤਰ੍ਹਾਂ ਭਾਈ ਬਾਬਾ ਅਕਾਲੀ ਫੂਲਾ ਸਿੰਘ ਉਹਨਾਂ ਰੱਖੀ ਸੀ, ਮਹਾਰਾਜਾ ਰਣਜੀਤ ਸਿੰਘ ਨੂੰ ਉਹਨਾਂ ਨੇ ਤਲਬ ਕਰ ਲਿਆ ਸੀ, ਉਸੇ ਤਰ੍ਹਾਂ ਬਹੁਤ ਸਹੀ ਫੈਸਲਾ ਲੈ ਕੇ ਉਦਣ ਜੇ ਇਹਨਾਂ ਅਕਾਲ ਤਖਤ ਦਾ ਹੁਕਮ ਨਹੀਂ ਮੰਨਿਆ ਤੇ ਇਹਨਾਂ ਨੂੰ ਅਸੀਂ ਤੇ ਇੱਥੋਂ ਤੱਕ ਕਹਿੰਦੇ ਵੀ ਪੰਥ ਤੋਂ ਛੇਕਿਆ ਜਾਵੇ।
ਹਾਂ ਹੂੰ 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 ਜਿਸ ਤਰੀਕੇ ਦੇ ਨਾਲ ਪ੍ਰਗਟ ਜੀ ਤੁਸੀਂ ਇਹ ਸਾਰੀਆਂ ਜਾਣਕਾਰੀਆਂ ਦੇ ਰਹੇ ਹੋ, ਪਿਛਲੇ ਦਿਨਾਂ ਦੇ ਵਿੱਚ ਬਾਪੂ ਤਰਸੇਮ ਸਿੰਘ ਹੋਰਾਂ ਦੇ ਵੱਲੋਂ ਇੱਕ ਪੱਤਰਕਾਰ ਭਾਈ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ ਸੀ ਕਿ ਜੇਕਰ ਸ਼੍ਰੀ Akal takhat sahib ਤੋਂ ਫਰਮਾਨ ਹੁੰਦਾ ਕਿ akali dal ਇਕੱਠੀ ਹੋਵੇ ਤਾਂ ਅਸੀਂ ਵੀ ਇਹ ਨਵੀਂ ਬਣੀ ਜਥੇਬੰਦਕ ਢੰਗ ਤਰੀਕੇ ਨੂੰ ਅਸੀਂ ਕਹਿੰਦੇ ਭੰਗ ਕਰ ਦੇਵਾਂਗੇ। ਤੁਹਾਡੇ ਵੱਲੋਂ ਕੀ ਕਹਿਣਾ ਕਿ ਇਸ ਤਰੀਕੇ ਦੇ ਨਾਲ ਜੇਕਰ ਉਸ ਦਿਨ ਨੂੰ ਕੋਈ ਫਰਮਾਨ ਆਇਆ ਤਾਂ ਉਹਦੇ ਉੱਪਰ ਹੁਕਮ ਦੀ ਤਮੀਲ ਕੀਤੀ ਜਾਊਗੀ, ਉਸ ਤਰੀਕੇ ਦੇ ਨਾਲ ਭੰਗ ਕਰ ਦਿੱਤੀ ਜਾਊਗੀ ਪਾਰਟੀ?
ਵੇਖੋ ਜੀ, ਅਸੀਂ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਕਿਹਾ ਵੀ ਅਕਾਲ ਤਖਤ ਮਹਾਨ ਆ, ਅਸੀਂ ਅਕਾਲ ਤਖਤ ਦਾ ਜੋ ਵੀ ਹੁਕਮ ਆ ਉਹ ਸਿਰ ਮੱਥੇ ਪ੍ਰਵਾਨ ਕਰਾਂਗੇ।
ਹੂੰ ਹੂੰ
ਤੇ ਉਹਦੇ ਵਿੱਚ ਇਹ ਆ ਵੀ ਜਿੱਦਾਂ ਇਹ ਨਾ ਹੋਵੇ ਵੀ ਅੱਗੇ ਬੰਨੇ ਸਾਡੇ ਫੇਰ ਉਹ ਜਿਨ੍ਹਾਂ ਨੇ ਅੱਜ ਤੱਕ ਪੰਥ ਦਾ ਨੁਕਸਾਨ ਕੀਤਾ ਵਾ, ਜੋ ਪੰਥ ਦਾ ਸਿੱਖ ਧਰਮ ਦਾ ਕੀਤਾ, ਉਹ ਅੱਗੇ ਲੱਗ ਜਾਣ।
ਹੂੰ ਹੂੰ
ਜੋ ਚੰਗੇ ਸੋਹਣੇ ਸੁਹਰਦ ਜਿਨ੍ਹਾਂ ਨੂੰ ਪੰਜਾਬ ਦਾ ਫਿਕਰ ਆ, ਨੌਜਵਾਨੀ ਦਾ ਫਿਕਰ ਆ, ਕਿਸਾਨੀ ਦਾ ਫਿਕਰ ਆ, ਪੰਜਾਬੀ ਬੋਲੀ ਦਾ ਫਿਕਰ ਆ, ਚੰਡੀਗੜ੍ਹ ਦਾ ਫਿਕਰ ਆਪਣੇ ਦਾ, ਤੇ ਅਸੀਂ ਉਹਨਾਂ ਨੂੰ ਅੱਗੇ ਲਾਇਆ ਜਾਵੇ।
ਹੂੰ ਹੂੰ ਹੂੰ
ਅਸੀਂ ਉਹਨਾਂ ਨਾਲ ਚੱਲਣ ਨੂੰ ਤਿਆਰ ਆ, ਪਰ ਇਹਨਾਂ ਚੋਰਾਂ ਦੇ ਨਾਲ ਹੀ ਜਿਨ੍ਹਾਂ ਨੇ ਪੰਜਾਬ ਦਾ ਇੰਨਾ ਘਾਣ ਕੀਤਾ ਵਾ।
ਜੀ ਹੂੰ ਸੱਤ ਮੈਂਬਰੀ ਕਮੇਟੀ ਨੂੰ ਲੈ ਕੇ ਕਿਹਾ ਜਾ ਰਿਹਾ ਸੀ ਕਿ ਉਹਨਾਂ ਦੇ ਵੱਲੋਂ ਭਰਤੀ ਪ੍ਰਕਿਰਿਆ ਕੀਤੀ ਜਾਣੀ ਹੈ, ਪਰ ਨਾ ਤਾਂ ਸੱਤ ਮੈਂਬਰੀ ਕਮੇਟੀ ਕੋਈ ਦਿਖਾਈ ਦੇ ਰਹੀ ਹੈ, ਨਾ ਕਿਸੇ ਤਰੀਕੇ ਭਰਤੀ ਪ੍ਰਕਿਰਿਆ ਦੇ ਵਿੱਚ ਉਸ ਤਰੀਕੇ ਪਾਰਦਰਸ਼ਤਾ ਦਿਖਾਈ ਦੇ ਰਹੀ ਹੈ।
ਜੀ
ਇਹ ਸਾਰੀਆਂ ਚੀਜ਼ਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਕਿਸ ਤਰੀਕੇ ਦੇ ਨਾਲ ਵੇਖਦੇ ਹੋ ਕਿ ਸਿਰਫ ਫਰਮਾਨ ਦੀ ਤਾਮੀਲ ਹੀ ਨਹੀਂ ਕੀਤੀ ਜਾ ਰਹੀ, ਨਾਲ ਦੀ ਨਾਲ ਬਹੁਤ ਸਾਰੀਆਂ ਹੋਰ ਵੀ ਚੀਜ਼ਾਂ ਜਿਹੜੀਆਂ ਨੇ ਉਹ ਅਡੰਬਰ ਦੇ ਰੂਪ ਦੇ ਵਿੱਚ ਕੀਤੀਆਂ ਜਾ ਰਹੀਆਂ ਨੇ? ਸਿੱਖ ਪੰਥ ਦੇ ਸੁਹਿਰਦ ਹੋਣ ਦੀ ਗੱਲ ਹੀ ਕੀਤੀ ਜਾ ਰਹੀ ਹੈ, ਪਰ ਜ਼ਮੀਨ ਦੇ ਉੱਪਰ ਦਿਖਾਈ ਨਹੀਂ ਦੇ ਰਿਹਾ ਕਿਤੇ।
ਅਸੀਂ ਵੇਖੋ ਜੀ, ਅਸੀਂ ਤੇ ਪਹਿਲਾਂ ਵੀ ਇਹ ਗੱਲ ਕਹਿ ਰਹੇ, ਜਿਹੜੇ ਕਹਿੰਦੇ ਵੀ ਇੱਕ ਅਸੀਂ ਆਪਣੀ ਮੈਂਬਰਸ਼ਿਪ ਕਰਕੇ ਇੱਕ ਮਾਰਚ ਨੂੰ ਪ੍ਰਧਾਨ ਦੀ ਚੋਣ ਕਰਾਂਗੇ, ਅਸੀਂ ਅੱਜ ਵੀ ਤੁਹਾਨੂੰ ਦੱਸ ਰਹੇ ਹਾਂ, ਇਹਨਾਂ ਨੇ ਸਾਰਾ ਡਰਾਮਾ ਕਰਕੇ ਸੁਖਬੀਰ ਬਾਦਲ ਨੂੰ ਦੁਬਾਰਾ ਪ੍ਰਧਾਨ ਚੁਣਨਾ ਵਾ।
ਹੂੰ ਹੂੰ
ਇਹ ਕਿਉਂ ਸੱਤ ਮੈਂਬਰੀ ਕੋ ਕਿਉਂ ਨਹੀਂ ਮੈਂਬਰਸ਼ਿਪ ਕਰਾਉਂਦੇ?
ਹੂੰ
ਕਿਉਂਕਿ ਇਹ ਗਲਤ ਮੈਂਬਰਸ਼ਿਪ ਆਪ ਖੁਦ ਕਰ ਰਹੇ ਆ। ਇਹਨਾਂ ਦਾ ਇਰਾਦਾ ਵੀ ਸੱਤ ਮੈਂਬਰੀ ਉਹ ਕਰੂਗੀ ਤੇ ਉਹਨਾਂ ਨੇ ਸਹੀ ਮੈਂਬਰਸ਼ਿਪ ਕਰਨੀ ਆ, ਤੇ ਉਹਦੀ ਮੈਂਬਰਸ਼ਿਪ ਦੇ ਨਾਲ ਸੁਖਬੀਰ ਬਾਦਲ ਦੀ ਚੋਣ ਨਹੀਂ ਹੋ ਪਾਉਣੀ।
ਹੂੰ ਜੀ ਹੂੰ
ਇਸ ਕਰਕੇ ਸੁਖਬੀਰ ਬਾਦਲ ਦੀ ਚੋਣ ਕਰਨ ਵਾਸਤੇ ਇਹ ਆਪਣੀ ਮਨਮਰਜ਼ੀ ਨਾਲ ਕਰਨ ਡਏ ਆ ਤੇ ਇਹ ਬਹੁਤ ਗਲਤ ਫੈਸਲਾ ਇਹਨਾਂ ਦਾ।
ਆਸਵਾਦ ਹੋ ਕਿ ਜਿਸ ਤਰੀਕੇ ਦੇ ਨਾਲ ਸ਼੍ਰੀ Akal takhat sahib ਦੇ ਜਥੇਦਾਰ ਸਾਹਿਬਾਨ ਦੇ ਵੱਲੋਂ ਇਹ ਜਿਹੜੀ ਅਠਾਈ ਜਨਵਰੀ ਨੂੰ emergencymeeting ਸੱਦੀ ਗਈ ਹੈ, ਇਸ ਮੀਟਿੰਗ ਦੇ ਵਿੱਚ ਕੋਈ ਦਰੁਸਤ ਫੈਸਲੇ ਹੋਣਗੇ?
ਅਸੀਂ ਤੇ ਬਿਲਕੁਲ ਸਾਨੂੰ ਪੂਰਾ ਭਰੋਸਾ ਹੀ ਅਕਾਲ ਤਖਤ ਦੇ ਜਥੇਦਾਰ ਤੋਂ ਇਹੋ ਉਮੀਦ ਰੱਖਦੇ ਹਾਂ ਵੀ ਜੇ ਇਹਨਾਂ ਨੇ Akal Takhat Sahib ਦਾ ਹੁਕਮ ਨਹੀਂ ਮੰਨਿਆ ਤੇ ਇਹਨਾਂ ਨੂੰ ਸਖਤ ਤੋਂ ਸਜ਼ਾ ਸਜ਼ਾ ਲਾਈਏ।
ਹੂੰ
ਅਸੀਂ ਤੇ ਇੱਥੋਂ ਤੱਕ ਕਹਿੰਦੇ ਵੀ ਇਹਨਾਂ ਨੂੰ ਪੰਥੋਂ ਛੇਕਿਆ ਜਾਵੇ, ਕਿਉਂਕਿ ਇਹਨਾਂ ਨੇ ਵੇਖੋ ਜੀ ਪਹਿਲਾਂ ਤਾਂ ਗਲਤੀਆਂ ਕੀਤੀਆਂ ਵਾ, ਫਿਰ ਇਹ ਗਲਤੀਆਂ ਦੇ ਉੱਤੇ ਫਿਰ ਡਰਾਮੇ ਕਰਨ ਡਏ ਆ।
ਜੀ ਹੂੰ
ਕਿਉਂਕਿ ਵੇਖੋ ਉਸ ਉਸ ਦਿਨ Akal Takhat Sahib ਤੇ ਸੁਖਬੀਰ ਬਾਦਲ ਸਾਰੀ ਜਿੰਨੀ ਇਹਦੀ ਟੀਮ ਆ ਗਲਤੀਆਂ ਮੰਨ ਕੇ ਗਏ ਆ, ਤੇ ਬਾਹਰ ਜਾ ਕੇ ਆਂਦੇ ਵੀ ਅਸੀਂ ਤੇ ਗਲਤੀਆਂ ਕੀਤੀਆਂ ਨਹੀਂ ਆ।
ਹੂੰ ਜੀ
ਜੇ ਤੁਸੀਂ ਗਲਤੀਆਂ ਕੀਤੀਆਂ ਨਹੀਂ ਤਾਂ Akal Takhat Sahib ਦਾ ਅੱਗੇ ਝੂਠ ਕਿਉਂ ਮਾਰਿਆ?
ਹੂੰ ਜੀ ਬਿਲਕੁਲ
ਤੇ ਇਸ ਕਰਕੇ ਅਸੀਂ ਅਸੀਂ ਇਹੋ ਬੇਨਤੀ ਕਰਦੇ ਹਾਂ ਵੀ Akal Takhat Sahib ਜਥੇਦਾਰ ਬਹੁਤ ਵਧੀਆ ਫੈਸਲਾ ਲੈਣਗੇ।
ਹੂੰ
ਸਾਨੂੰ ਪੂਰੀ ਉਮੀਦ ਆ ਵੀ ਇਹਨਾਂ ਨੂੰ ਜੋ ਇਹ ਗਲਤ ਕੰਮ ਕਰ ਰਹੇ ਪੰਥ ਵਾਸਤੇ, ਕਿਉਂਕਿ ਪੰਥ ਦੇ ਕੋਈ ਹਿੱਤ 'ਚ ਨਹੀਂ ਫੈਸਲਾ ਕਰਨਾ, ਸਿਰਫ ਆਪਣੇ ਹਿੱਤ ਵਾਸਤੇ।
ਹੂੰ
ਇਹਨਾਂ ਨੂੰ ਆਪਣਾ ਫਿਕਰ ਪਿਆ ਵੀ ਸਾਡੀਆਂ ਦੁਕਾਨਾਂ ਕਿਸ ਤਰ੍ਹਾਂ ਬਚਣ।
ਜੀ ਜੀ ਬਹੁਤ ਬਹੁਤ ਮਿਹਰਬਾਨੀ ਪ੍ਰਗਟ ਜੀ, ਤੁਸੀਂ ਉਹਦਾ ਵਿਚਾਰ ਜਿਹੜੇ ਸਾਡੇ ਨਾਲ ਸਾਂਝੇ ਕੀਤੇ। ਸੋ ਇਹ ਸਨ ਪ੍ਰਗਟ ਸਿੰਘ ਮੀਆਂਵਿੰਡ, ਜਿਨ੍ਹਾਂ ਦੇ ਵੱਲੋਂ ਇੱਥੋਂ ਤੱਕ ਕਹਿ ਦਿੱਤਾ ਗਿਆ ਕਿ ਪੰਥ ਦੇ ਵਿੱਚੋਂ ਛੇਕ ਦੇਣਾ ਚਾਹੀਦਾ ਹੈ, ਪੰਥ ਦੇ ਵਿੱਚੋਂ ਪਾਸੇ ਕਰ ਦੇਣਾ ਚਾਹੀਦਾ, ਲਾਂਭੇ ਕਰ ਦੇਣਾ ਚਾਹੀਦਾ ਅਜਿਹੇ ਲੋਕਾਂ ਨੂੰ ਜਿਨ੍ਹਾਂ ਦੇ ਵੱਲੋਂ ਪੰਥਕ ਜਿਸ ਤਰੀਕੇ ਦੇ ਨਾਲ ਜਮਾਤ ਬਣਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਉਹਨਾਂ ਦੇ ਵੱਲੋਂ ਕਾਰਗੁਜ਼ਾਰੀਆਂ ਉਸ ਤਰੀਕੇ ਦੇ ਨਾਲ ਨਹੀਂ ਕੀਤੀਆਂ ਜਾ ਰਹੀਆਂ ਜਿਸ ਦੇ ਨਾਲ ਪੰਥ ਦਾ ਭਲਾ ਹੋ ਸਕੇ, ਪੰਜਾਬ ਦੀ ਆਵਾਮ ਦਾ ਭਲਾ ਹੋ ਸਕੇ। ਸੋ ਇਹ ਸਾਰੇ ਗੱਲਾਂ ਬਾਤਾਂ ਦੇ ਵਿੱਚੋਂ ਜਾਂ ਫਿਰ ਕਹਿ ਲਈਏ ਸਾਰੇ ਪ੍ਰਤੀਕਰਮਾਂ ਦੇ ਵਿੱਚੋਂ ਇੱਕ ਗੱਲ ਤਾਂ ਸਪਸ਼ਟ ਹੈ ਕਿ ਆਸਵਾਦ ਲੋਕ ਜ਼ਰੂਰ ਨੇ, ਲੋਕਾਂ ਦੇ ਮਨ ਦੇ ਵਿੱਚ ਇੱਕ ਵਾਰ ਫਿਰ ਆਸ ਦੀ ਚਿਣਗ ਜਗੀ ਹੈ ਕਿ ਅਠਾਈ ਜਨਵਰੀ ਨੂੰ ਐਮਰਜੈਂਸੀ ਸੱਦੀ ਗਈ ਮੀਟਿੰਗ ਦੇ ਵਿੱਚ ਕੋਈ ਵੱਡੇ ਫੈਸਲੇ ਜਿਹੜੇ ਨੇ ਸ਼੍ਰੀ Akal takhat sahib ਦੇ ਵਿੱਚੋਂ ਲਏ ਜਾਣਗੇ। ਪੰਜ ਸਿੰਘ ਸਾਹਿਬਾਨਾਂ ਦੇ ਵੱਲੋਂ ਲਏ ਗਏ ਫੈਸਲਿਆਂ ਦੇ ਨਾਲ ਪੰਜਾਬ ਦੀ ਆਵਾਮ ਪੰਥਕ ਸਿਆਸਤ ਦੇ ਵਿੱਚ ਬਹੁਤ ਕੁਝ ਜਿਹੜਾ ਉਲਝਣਾ ਭਰਿਆ ਬਣਿਆ ਹੋਇਆ ਉਹ ਸੁਲਝਣ ਵਾਲੇ ਪਾਸੇ ਨੂੰ ਤੁਰੇਗਾ, ਇਸ ਦੀ ਆਸ ਉਮੀਦ ਕਾਮਨਾ ਕੀਤੀ ਜਾ ਰਹੀ ਹੈ। ਬਾਕੀ ਤੁਸੀਂ ਕੀ ਸੋਚਦੇ ਵਿਚਾਰਦੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਦੇ ਰੂਪ ਦੇ ਵਿੱਚ ਨਾਲੋਂ ਨਾਲ ਆਪਣੇ ਮਨ ਦੇ ਵਲਵਲੇ ਸਾਂਝੇ ਜ਼ਰੂਰ ਕਰਦੇ ਜਾਣਾ।